ਅੱਜ ਜਿਹੜੀ ਮੀਟਿੰਗ ਸੀ ਨਾ ਰੂਟੀਨ ਦੇ ਸਾਰੇ ਕੰਮ ਸੀ ਏਜੰਡੇ ਦੇ ਮੁਤਾਬਕ ਸਾਰੀ ਮੀਟਿੰਗ ਤੋਂ ਉਪਰੰਤ ਗਿਆਨੀ ਹਰਪੀ ਸਿੰਘ ਬੜਾ ਮਸਲਾ ਸੀ ਜਿਹੜਾ ਪੜਤਾਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਸੀ ਉਹਨਾਂ ਨੇ ਏਜੰਡਾ ਲੈਂਦਾ ਜੀ ਦਾ ਅਸੀਂ ਤਿੰਨ ਮੈਂਬਰ ਆ ਸਰਦਾਰ ਅਮਰੀਕ ਸਿੰਘ ਬਿਸ਼ੋਹਾ ਮੈਂ ਜਸਵੰਤ ਸਿੰਘ ਪ੍ਰਾਂਡ ਤੇ ਪਰਮਜੀਤ ਸਿੰਘ ਰਾਏਪੁਰ ਨੇ ਉਹਦੀ ਮਤੇ ਦੀ ਵਿਰੋਧਤਾ ਕੀਤੀ ਹੈ ਲਿਖ ਕੇ ਵੀ ਦਿੱਤਾ ਲਿਖ ਕੇ ਵੀ ਦਿੱਤਾ ਸਾਨੂੰ ਇਹ ਮਹਿਸੂਸ ਹੋਇਆ ਇਹ ਮਸਲਾ ਇਹ ਉਹਨਾਂ ਦੀ ਜਿਹੜੀ ਵਰਖਾਸਤ ਆ ਰਾਜਨੀਤਿਕ ਐਂਗਲ ਤੋਂ ਕੀਤੀ ਗਈ ਆ ਪੜਤਾਲ ਕਮੇਟੀ ਦੀ ਰਿਪੋਰਟ ਸਾਨੂੰ ਦਿੱਤੀ ਨਹੀਂ ਪੜ ਕੇ ਜਰੂਰ ਸੁਣਾਈ ਗਈ ਆ ਉਸ ਰਿਪੋਰਟੀ ਦੇ ਵਿੱਚ ਬਹੁਤ ਜ਼ਿਆਦਾ ਦੋਸ਼ ਲਾਏ ਗਏ ਆ ਮੈਂ ਇਸ ਗੱਲ ਦੀ ਨਹੀਂ ਕਿਉਂਕਿ ਮੈਂ ਨਾ ਹਰਪ੍ਰੀਤ ਸਿੰਘ ਨੂੰ ਕੋਈ ਤੇ ਮਿਲਿਆ ਗਿਆਨੀ ਜੀ ਨੂੰ ਨਾ ਵਾਲਾ ਮੈਂ ਉਹਨਾਂ ਬਾਰੇ ਜਾਣਦਾ ਹੋ ਸਕਦਾ ਬਹੁਤੀਆਂ ਗੱਲਾਂ ਉਹਨਾਂ ਨੇ ਜਿਹੜੇ ਦੋਸ਼ ਲਾਏ ਆ ਕੋਈ ਸਹੀ ਵੀ ਹੋਵੇ ਕੋਈ ਗਲਤ ਵੀ ਹੋਵੇ ਪਰ ਸਿਧਾਂਤਿਕ ਗੱਲ ਇਹ ਆ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਬੀਤੇ ਸਮੇਂ ਚ ਇਹਨੇ ਮਾਰੇ ਸੀ ਜਿੰਨਾ ਚਿਰ ਤੁਹਾਡੇ ਹੱਕ ਚ ਬੋਲਦੇ ਰਹੇ ਆ ਤੁਸੀਂ ਉਹਨੂੰ ਸੁਲਾਉਂਦੇ ਰਹੇ ਹੋ ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ ਅੱਜ ਤੁਸੀਂ ਉਹਨਾਂ ਨੂੰ ਲਾ ਕੇ ਪਰੇ ਮਾਰੇ ਆ ਸਵਾਲ ਸਿਧਾਂਤ ਦਾ ਗਿਆਨੀ ਹਰਪ੍ਰੀਤ ਸਿੰਘ ਦਾ ਨਹੀਂ ਗੱਲ ਤਾਂ ਆ ਜਿਸ ਰਾਹੋ ਜਥੇਦਾਰ ਰਣਜੀਤ ਸਿੰਘ ਜਿਸ ਰਾਹ ਤੇ ਪੁਰਾਣੇ ਜਥੇਦਾਰ ਇਹ ਆਪਣੇ ਰਾਜਨੀਤਿਕ ਤੌਰ ਤੇ ਵਰਤ ਕੇ ਸਿੱਟਦੇ ਰਹੇ ਆ ਅੱਜ ਉਸ ਰਾਜਨੀਤਿਕ ਵਿਅਕਤੀ ਨੇ ਅਡਜੈਕਟਿਵ ਦੇ ਮੈਂਬਰਾਂ ਰਾਹੀਂ ਉਹ ਆਪਦਾ ਅੰਜਾਮ ਨੂੰ ਪੂਰਾ ਕਰਨਾ ਅੱਜ ਕਿੰਨਾ ਕਿੰਨਾ ਨੇ ਵਿਰੋਧ ਕੀਤਾ ਨਾਮ ਦੱਸ ਦੇ ਨੇ ਅਮਰੀਕ ਸਿੰਘ ਬਿਸ਼ੋਹਾ ਜੀ ਅਜਨਾਲੇ ਤੋਂ ਮੈਂਬਰ ਆ ਪਰਮਜੀਤ ਸਿੰਘ ਰੈਪੌਰ ਜਲੰਧਰ ਤੋਂ ਮੈਂਬਰ ਆ ਮੈਂ ਸਿਧਵਾ ਬੇੜ ਤੋਂ ਜਸਵੰਤ ਸਿੰਘ ਪੜੈਣ ਮੈਂਬਰ ਹੋਰ ਗੜਨ ਸਾਹਿਬ ਜਦੇਦਾਰ ਜਨੀਤ ਜੀ ਇਹ ਰੋਸ ਕਹਿਣਾ ਚਾਹੀਦਾ ਹੋਵੇ ਬਿਲਕੁਲ ਲੈਣਾ ਚਾਹੀਦਾ ਦੇਖੋ ਮੈਂ ਇੱਕ ਗੱਲ ਕਹਿ ਸਕਦਾ ਬਿਲਕੁਲ ਸੱਚੋ ਸੱਚ ਮੈਂ ਸਵਾਲ ਕੀਤਾ ਪ੍ਰਧਾਨ ਜੀ ਨੂੰ ਬਈ ਤੁਸੀਂ ਜਿਹੜੀ ਪੜਤਾਲ ਕੀਤੀ ਆ ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਖਪੀਰ ਸਿੰਘ ਕਹਿੰਦੇ ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਜੋ ਕਹਿਤਾ ਗਿਆਨੀ ਹਰਪੀ ਸਿੰਘ ਨੇ ਉਹ ਸਹੀ ਆ ਪਰ ਤੁਹਾਡੀ ਰਿਪੋਰਟ ਕੁਝ ਹੋਰ ਕਹਿੰਦੀ ਆ ਤੇ ਇਹਦਾ ਮਤਲਬ ਕਹਿੰਦੇ ਜੀ ਅਸੀਂ ਸੁਪਰੀਮ ਆ ਗਿਆਨੀ ਹਰਪੀ ਸਿੰਘ ਅਕਾਲ ਤਖਤ ਦਾ ਜਥੇਦਾਰ ਕੋਲੇ ਅਧਿਕਾਰ ਨਹੀਂ ਮੈਂ ਕਹਾਂ ਤੁਸੀਂ ਇਹ ਸਟੇਟਮੈਂਟ ਦੇ ਦਿਓ ਜਿਸ ਦਿਨ ਗਿਆਨੀ ਰਗਵੀਰ ਸਿੰਘ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ ਉਦੋਂ ਇਹ ਚੁੱਪ ਹੋ ਗਏ ਇਸ ਲਈ ਜਿਹੜਾ ਦੂਰਾ ਕਰਦਾਰ ਆ ਨਾ ਮੀਟਿੰਗ ਦੇ ਅੰਦਰ ਇਹ ਮਹਿਸੂਸ ਕਰਾਉਣਾ ਵੀ ਕਾਲ ਤਖਤ ਦੇ ਜਥੇਦਾਰ ਦਾ ਅਧਿਕਾਰ ਨਹੀਂ ਤੇ ਬਾਹਰ ਕਹਿਣਾ ਸੀ ਕਾਲ ਤਖਤ ਦਾ ਸਨਮਾਨ ਕਰਨਾ ਇਹ ਲੈਡ ਬੂ ਇਹਨਾਂ ਨੂੰ ਹੋਰ ਇਸ ਤੋਂ ਨਵਾਂ ਵੱਡਾ ਮੁੱਦਾ ਕੋਈ ਹੋਰ ਕੋਈ ਵੱਡਾ ਮੁੱਦਾ ਨਹੀਂ ਇੱਕੋ ਹੀ ਸੀ ਮੈਂ ਸੀ ਕਿਹਾ ਸੀ ਉਹਨੂੰ ਲਾਹ ਤਾਂ ਦਿੱਤਾ ਲਾਉਣ ਦਾ ਵਿਧੀਮਾਨ ਬਣਾ ਲਓ ਨਹੀਂ ਕਹਿੰਦੇ ਜੀ ਇਹ ਬਹੁਤ ਮਾੜਾ ਮੈਂ ਹੁਣ ਜਿਹੜੇ ਅਗਲੇ ਲਾਏ ਸੀ ਉਹਨਾਂ ਬਾਰੇ ਸਾਰਾ ਕੁਝ ਪਤਾ ਲੱਗ ਗਿਆ ਕਿਤੇ ਉਹਨਾਂ ਚੋਂ ਮਾੜਾ ਹੋਰ ਨਾ ਕੋਈ ਬਣ ਜਵੇ ਕਹਿਣ ਤੋਂ ਬਾਅਦ ਉਹ ਸਭ ਮੌਕੇ ਦੀਆਂ ਗੱਲਾਂ ਹੁੰਦੀਆਂ ਆ ਰਾਜਨੀਤਿਕ ਇਹਨਾਂ ਕਾ ਲਾ ਕੇ ਜਥੇਦਾਰ ਲਾਉਂਦੇ ਰਹੇ ਆ ਤੇ ਜਦੋਂ ਇਹਨਾਂ ਨੂੰ ਕੋਈ ਕੰਮ ਦੇਣ ਉਹ ਹਟ ਜਾਂਦਾ ਜਾਂ ਕਿਸੇ ਦੀ ਜ਼ਮੀਰ ਜਾਗ ਪਵੇ ਜਾਂ ਕੋਈ ਉਹ ਗੱਲਾਂ ਬਾਰ ਬਾਰ ਨਾ ਇਹਨਾਂ ਦੀ ਪੂਰਤੀ ਕਰੋ ਤੇ ਫਿਰ ਐਂ ਕਰਦੇ ਆ ਜੇ ਸਿੱਖ ਪੂਰਾ عوام ਚੇਤਨਨਾ ਹੋਇਆ ਐਂ ਹੁੰਦਾ ਰਹੂਗਾ ਬਿਲਕੁਲ ਜਿੱਤਾਰ ਜੀ ਜਿੱਤਾਰ ਜੀ ਦੇ ਜਿੱਤਾਰ ਜੀ ਜਿੱਤਾਰ ਜੀ ਦੇ ਉਹਨਾਂ ਨੂੰ ਤੁਸੀਂ ਮੰਨਤਾ ਕੋਸ ਦੇਖੋ ਅੱਜ ਇਹ ਸਵਾਲ ਨਹੀਂ ਮੰਨਤਾ ਨਾ ਦੇਣਾ ਜਦੋਂ ਅਸੀਂ ਕੋਈ ਵਿਵਸਥਾ ਬਾਰੇ ਕਿਸੇ ਨੂੰ ਸਿੱਖਾਂ ਨੂੰ ਦੱਸ ਹੀ ਨਹੀਂ ਸਕੇ ਛੱਡ ਸਿੱਖਾਂ ਨੇ ਐਡਜੈਕਟਿਵ ਮੈਂਬਰ ਨੂੰ ਨਹੀਂ ਪਤਾ ਕਿ ਸਿੰਗਲ ਤੋਂ ਤੁਸੀਂ ਚੁਣਦੇ ਹੋ ਦੇਖੋ 12 15 ਬੰਦੇ ਪੰਥ ਦੀ ਨੁਮਾਇੰਦਗੀ ਨਹੀਂ ਕਰਦੇ ਜਥੇਦਾਰ ਤਾਂ ਪੰਥ ਦਾ ਤੁਸੀਂ ਆਪ ਹੁਣ ਮੈਂ ਕੀ ਕਹਾਂ ਇਹ ਜਿਹੜੀ ਰਕਾਰਡ ਵੀ ਇਹ 2 ਦਸੰਬਰ ਦੇ ਜਿਹੜੇ ਹੁਕਮਾਂਵੇਂ ਆਏ ਆਦੇਸ਼ ਹੋਏ ਉਹਨਾਂ ਨੂੰ ਲੈ ਕੇ ਹੋਈ ਹੈ ਜੀ ਹਾਂ 2 ਦਸੰਬਰ ਵਾਲੇ ਦਿਨ ਦੇ ਜਿਹੜੇ ਹੁਕਮਾਂਵੇਂ ਆ ਖਾਸ ਤੌਰ ਤੇ ਮੈਂ ਇਹ ਗੱਲ ਸਿੱਧੇ ਤੌਰ ਤੇ ਕਹਿੰਦਾ ਜਿਹੜੇ ਪ੍ਰਧਾਨ ਸਾਹਿਬ ਆ ਤੇ ਐਡਜੈਕਟਿਵ ਮੈਂਬਰ ਆ ਸત્તાਦਾਰੀ ਉਹ ਰਾਜਨੀਤਿਕ ਆਗੂ ਦੀ ਇਹ ਬਖਸ਼ਸ਼ ਦੇ ਨਾਲ ਹੀ ਪ੍ਰਧਾਨ ਬਣੇ ਆ ਉਹਦੇ ਨਾਲ ਹੀ ਉਹ ਐਡਜੈਕਟਿਵ ਮੈਂਬਰ ਬਣੇ ਆ ਤੇ ਫਿਰ ਉਹ ਤਾਂ ਕਰਨੀ ਬਣਦੀ ਆ ਉਹਨਾਂ ਦੀ ਉਹ ਤਾਂ ਕਰ ਹੀ ਰਹੇ ਆ